ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵੀਂ ਜਿਹੜੀ ਨਿਊਜ਼ ਕਹਿ ਲਓ, ਵੀਡੀਓ ਜਿਹੜੀ ਸਾਹਮਣੇ ਆ ਗਈ ਹੈ, ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ। ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਜਿਹੜੇ ਅਫੀਮ ਦੀ ਖੇਤੀ ਕਰਕੇ ਜਾਂ ਅਫੀਮ ਦੀਆਂ ਗੱਲਾਂ ਕਰਕੇ ਕਿਸਾਨ ਮੋਰਚੇ ਦੇ ਵਿੱਚ ਵੀ ਤੇ ਹੋਰ ਅਨਾਥ ਆਸ਼ਰਮ ਚਲਾਉਣ ਕਰਕੇ, ਸੋਸ਼ਲ ਮੀਡੀਆ ਤੇ ਬੜੇ ਐਕਟਿਵ ਰਹਿਣ ਕਰਕੇ ਤੇ ਸਾਰੇ ਉਹਨਾਂ ਨੂੰ ਜਾਣਦੇ ਨੇ, ਬਾਬਾ ਖੇੜੀ ਵਾਲਾ ਵੀ ਕਹਿੰਦੇ ਨੇ, kheri wala baba. ਤੇ ਅੱਜ ਜਿਹੜੀ ਉਹਨਾਂ ਦੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਨਾਂ ਨੇ ਆਪਣੀ ਗ੍ਰਸਤੀ ਜੀਵਨ ਜਾਂ ਕਹਿ ਲਓ ਇੱਕ ਵੱਡਾ ਜਿਹੜਾ ਮੋੜ ਉਹਨਾਂ ਦੇ ਆ ਗਿਆ। ਤੇ ਭਾਵੇਂ ਕਹਿੰਦੇ ਪਰਿਵਾਰਕ ਗੱਲਾਂ ਬੜੀਆਂ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਕਹਿੰਦੇ ਇੱਕ ਨਵਾਂ ਹੀ ਕਾਂਡ ਜਾਂ ਨਵੀਂ ਗੱਲ ਕਹਿ ਲਓ ਕਿ ਆਪਣੀ ਸੱਸ ਦੇ ਜਿਹੜੀ ਗੋਲੀ ਬਾਬਾ ਗੁਰਵਿੰਦਰ ਸਿੰਘ ਨੇ ਮਾਰੀ ਹੈ। ਇਹ ਗੱਲ ਬੜੀ ਵਾਇਰਲ ਹੋ ਰਹੀ ਹੈ ਕਿ ਬਾਬੇ ਗੁਰਵਿੰਦਰ ਨੇ, ਖੇੜੀ ਵਾਲੇ ਨੇ ਆਪਣੇ ਸੱਸ ਦੇ ਗੋਲੀ ਮਾਰਤੀ, ਗੋਲੀ ਵੱਜੀ ਹੈ ਪੱਟ ਦੇ ਵਿੱਚ। ਤੇ ਅੱਗੋਂ ਉਹ ਵੀਡੀਓ ਨੇ ਸੱਸ ਨੇ ਵੀ ਬਣਾਈ ਹੈ, ਉਹ ਕਹਿੰਦੀ ਮੈਂ ਬੜਾ ਪਛਤਾ ਰਹੀ ਹਾਂ ਬਾਬੇ ਗੁਰਵਿੰਦਰ ਸਿੰਘ ਨੂੰ ਆਪਣੀ ਧੀ ਦੇ ਕੇ, ਕੁੜੀ ਦੇ ਕੇ। ਇਹ ਵੀਡੀਓ ਦੇ ਵਿੱਚ ਬੋਲਿਆ ਜਾ ਰਿਹਾ ਹੈ, ਸੋਸ਼ਲ ਮੀਡੀਆ ਤੇ ਚੈਨਲ ਵਾਲਿਆਂ ਵੱਲੋਂ ਇਹ ਖਬਰ ਚਲਾਈ ਜਾ ਰਹੀ ਹੈ ਕਿ ਸੱਸ ਕਹਿ ਰਹੀ ਹੈ ਕਿ ਮੈਂ ਧੀ ਦੇ ਕੇ ਪਛਤਾ ਰਹੀ ਹਾਂ। ਇਹ ਵੀਡੀਓ ਇੱਕ ਕਲਿੱਪ ਜਿਹੜਾ ਵਾਇਰਲ ਹੋ ਰਿਹਾ। ਤੇ ਸੰਗਤ ਜੀ, ਆਪਾਂ ਤਾਂ ਤੁਹਾਡੇ ਨਾਲ ਜਿਹੜੀ ਵਿਚਾਰ ਕਰਨੀ ਹੈ ਕਿ ਦੇਖੋ ਜ਼ਿੰਦਗੀ ਹੈ, ਘਾਟੇ ਵਾਧੇ ਜਿਹੜੇ ਨੇ ਇਹਦੇ ਵਿੱਚ ਚੱਲਦੇ ਹੀ ਰਹਿੰਦੇ ਨੇ, ਕਿਉਂਕਿ ਗ੍ਰਸਤੀ ਜੀਵਨ ਹੈ। ਕਹਿੰਦੇ ਜਿਵੇਂ ਘਰ ਵਿੱਚ ਦੋ ਭਾਂਡੇ ਹੁੰਦੇ ਨੇ, ਉਹ ਖੜਕਦੇ ਹੀ ਨੇ। ਤੇ ਜਿਵੇਂ ਹੁਣ ਹਨੀ ਸੇਠੀ ਦੀ ਪਿੱਛੇ ਵੀਡੀਓ ਤੁਸੀਂ ਦੇਖੀ ਹੈ, ਬੜੀ ਵਾਇਰਲ ਹੋ ਰਹੀ ਹੈ। ਤੇ ਉਹਦੀ ਪਰਿਵਾਰਕ ਜ਼ਿੰਦਗੀ 'ਚ ਮਸਲਾ ਜਿਹੜਾ ਚਲੋ ਬਣਿਆ, ਜਾਂ ਕਿਸੇ ਨੇ ਪੁਰਾਣੀ ਵੀਡੀਓ ਵਾਇਰਲ ਕਰਤੀ, ਜੋ ਵੀ ਹੋਇਆ, ਤਕਰੀਬਨ ਉਹ 15-20 ਦਿਨ ਹੋ ਗਏ ਉਹ ਜਿਹੜਾ ਮਸਲਾ ਚੱਲ ਰਿਹਾ ਹੈ। ਤੇ ਇਹ ਹੁਣ ਨਵਾਂ ਮਸਲਾ ਜਿਹੜਾ ਸਾਹਮਣੇ ਆ ਗਿਆ। ਤੇ ਕਿਉਂਕਿ ਲੋਕ ਬਾਬਿਆਂ ਤੇ ਵੈਸੇ ਹੀ ਬੜਾ ਲੱਗਦੇ ਨੇ, ਲਾਗ ਡਾਟ ਬੜੀ ਹੈ, ਅਗਲਾ ਬਾਬਾ ਸ਼ਬਦ ਹੀ ਇਹੋ ਜਿਹਾ ਵੀ ਆਪਣੇ ਆਪ ਨੂੰ ਬਾਬਾ ਬਣਿਆ ਫਿਰਦਾ ਹੈ। ਤੇ ਬਾਬੇ ਨੇ ਕੀ ਕਰਤਾ ਕਾਂਡ, ਬਾਬੇ ਨੇ ਮਾਰਤੀ ਗੋਲੀ। ਜਿਵੇਂ ਕੱਲ੍ਹ ਪਰਸੋਂ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਹੋਰ, ਇੱਕ ਬਾਬੇ ਨੇ, ਇੱਕ ਬੀਬੀ ਬੱਚਾ ਲੈਣ ਵਾਸਤੇ ਆਈ ਤੇ ਉਹਨੂੰ ਕਹਿੰਦੇ ਮੋਟਰ ਤੇ ਲਿਜਾ ਕੇ ਉਹਦੇ ਨਾਲ ਮਾੜਾ ਕਰਮ ਕੀਤਾ, ਫਿਰ ਉਹਦੇ ਉੱਤੋਂ ਮਾਫੀ ਮੰਗਾਈ ਵੀ ਪੱਗ ਪੈਰਾਂ ਦੇ ਵਿੱਚ ਧਰ ਕੇ, ਉਹ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਹੈ। ਸੋ ਬਾਬਾ ਗੁਰਵਿੰਦਰ ਸਿੰਘ ਤੋਂ ਜੋ ਵੀ ਉਹਨਾਂ ਦਾ ਪਰਿਵਾਰਕ ਮਸਲਾ ਜੋ ਦੱਸ ਨੇ, ਛੋਟੀ ਜਿਹੀ ਇੱਕ ਖਬਰ ਦੇਖੀ ਵੀ ਹੈ, ਸੋਸ਼ਲ ਮੀਡੀਆ ਵਾਲੇ ਦੱਸ ਰਹੇ ਨੇ ਕਿ ਉਹਨਾਂ ਦੀ ਘਰਵਾਲੀ ਜਿਹੜੀ ਹੈ ਆਪਣੇ ਪੇਕੇ ਘਰ ਗਈ ਹੋਈ ਸੀ। ਚਲੋ ਕੋਈ ਗੱਲਬਾਤ ਹੋਈ ਕਿਸੇ ਕਾਰਨ ਤੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਜਦੋਂ ਇਹਨਾਂ ਦੇ ਘਰ ਪਹੁੰਚੀ ਹੈ ਜਿੱਥੇ ਰਹਿੰਦੇ ਸੀ, ਤੇ ਉੱਥੇ ਆ ਕੇ ਇਹਨਾਂ ਦੀ ਕੋਈ ਗੱਲਬਾਤ ਹੋਈ, ਤੂੰ ਤੂੰ ਮੈਂ ਹੋਈ ਹੈ ਜਾਂ ਕਿਸੇ ਗੱਲ ਤੋਂ ਕੋਈ ਵਾਧਾ ਹੋਇਆ ਹੈ, ਤੇ ਉੱਥੋਂ ਇਹ ਗੱਲਬਾਤ ਜਿੱਥੇ ਬਾਬਾ ਗੁਰਵਿੰਦਰ ਸਿੰਘ ਨੇ ਇਹ ਸਟੈਪ ਚੱਕਿਆ ਤੇ ਗੋਲੀ ਜਿਹੜੀ ਉਹ ਮਾਰੀ, ਗੋਲੀ ਵੱਜੀ ਪੱਟ ਦੇ ਵਿੱਚ। ਤੇ ਉੱਥੋਂ ਸੱਸ ਨੇ ਕਿਸੇ ਨੇ ਉਸ ਸਮੇਂ ਜੋ ਵੀਡੀਓ ਬਣਾਈ, ਉਹ ਜਿਹੜੀ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਹੈ। ਤੇ ਇਹ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਇਹੋ ਜਿਹੇ ਮਸਲੇ ਜਿਹੜੇ ਨੇ ਜੇ ਕਿਤੇ ਬਹਿ ਕੇ ਪਰਿਵਾਰ ਦੇ ਨਾਲ ਨਿਬੜ ਜਾਣ ਤੇ ਬੜੀ ਚੰਗੀ ਗੱਲ ਹੁੰਦੀ ਹੈ। ਤੇ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਤੇ ਜਦੋਂ ਇਹ ਵੀਡੀਓ ਵਾਇਰਲ ਹੁੰਦੀਆਂ ਨੇ, ਇਹ ਗੱਲਾਂ ਬੜੀਆਂ ਦੂਰ ਤੱਕ ਜਾਂਦੀਆਂ ਨੇ। ਫੇਸਬੁੱਕੀ ਵਿਦਵਾਨ ਜਿਹੜੇ ਜਾਂ ਹੋਰ ਬੜੇ ਫਿਰ ਉਹ ਕਮੈਂਟ ਕਰਦੇ ਨੇ ਵੀ ਇਹ ਬਾਬਿਆਂ ਦੇ ਕੰਮ ਨਹੀਂ, ਬਾਬਾ ਹੋ ਕੇ ਉਹਨੇ ਇਹ ਕੀ ਕਰਤਾ। ਤੇ ਹੁਣ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਦੇਣੇ ਨੇ, ਇਹ ਮਸਲਾ ਜਿਹੜਾ ਜੋ ਵੀ ਹੋਇਆ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਜਾਂ ਕੀ ਗੱਲਬਾਤ ਹੈ ਪੂਰੀ ਗੱਲ ਦਾ ਜੇ ਕਿਸੇ ਨੂੰ ਪ੍ਰੋਪਰ ਪਤਾ, ਉਹ ਵੀ ਕਮੈਂਟ ਕਰਨ ਦੀ ਕਿਰਪਾਲਤਾ ਕਰਿਓ। ਕਿਉਂਕਿ ਮਸਲੇ ਜਿਹੜੇ ਨੇ ਘਰ ਵਿੱਚ ਜਾਂ ਪਰਿਵਾਰ ਵਿੱਚ ਜਾਂ ਬਹਿ ਕੇ ਸਰਬਸੰਮਤੀ ਦੇ ਨਾਲ ਨਿਬੜ ਜਾਣੇ ਚਾਹੀਦੇ ਨੇ। ਸੋ ਮਾੜਾ ਹੋਇਆ, ਸੋ ਆਪ ਬਾਬਾ ਗੁਰਵਿੰਦਰ ਸਿੰਘ ਜਿਹੜੇ ਜਾਣਦੇ ਨੇ ਉਹ ਵੀ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।